ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ ਪੰਜਾਬ ਨਿਊਜ਼ ਬੁਲੇਟਿਨ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਸਭ ਤੋਂ ਅਹਿਮ ਖਬਰ ਦੇ ਨਾਲ, ਜਿੱਥੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪੰਜਾਬੀਆਂ ਨੂੰ ਘਰ ਬੈਠੇ ਇੱਕ ਸੌ ਤਿਹੱਤਰ ਸਰਕਾਰੀ ਸੇਵਾਵਾਂ ਦਾ ਲਾਭ ਦੇਣ ਦੇ ਲਈ ਫਾਸਟ ਟਰੈਕ ਪੰਜਾਬ ਪੋਰਟਲ ਦੇ ਦੂਸਰੇ ਪੜਾਅ ਦੀ ਸ਼ੁਰੂਆਤ ਕੀਤੀ ਗਈ ਹੈ। ਮੁੱਖ ਮੰਤਰੀ bhagwant mann ਨੇ ਅੱਜ ਚੰਡੀਗੜ੍ਹ 'ਚ ਫਾਸਟ ਟਰੈਕ ਪੰਜਾਬ ਪੋਰਟਲ ਦੇ ਦੂਜੇ ਪੜਾਅ ਦਾ ਉਦਘਾਟਨ ਕੀਤਾ ਹੈ। ਸਮਾਗਮ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਇਸ ਪੋਰਟਲ ਰਾਹੀਂ ਇੱਕ ਸੌ ਤਿਹੱਤਰ ਸਰਕਾਰੀ ਸੇਵਾਵਾਂ ਘਰ ਬੈਠੇ ਯਾਨੀ ਆਨਲਾਈਨ ਮਿਲਣਗੀਆਂ। ਉਹਨਾਂ ਕਿਹਾ ਕਿ ਲੋਕਾਂ ਦੇ ਸੁਝਾਅ ਤੋਂ ਬਾਅਦ ਹੀ ਪਾਲਿਸੀ ਲਾਗੂ ਕੀਤੀ ਗਈ ਹੈ। ਅਸੀਂ ਹਰ ਇਲਾਕੇ ਦੇ ਲੋਕਾਂ ਦੇ ਸੁਝਾਅ ਲੈਂਦੇ ਹਾਂ। ਪਿਛਲੀਆਂ ਸਰਕਾਰਾਂ ਨੂੰ ਨਿਸ਼ਾਨੇ ਤੇ ਲੈਂਦਿਆਂ ਉਹਨਾਂ ਕਿਹਾ ਕਿ ਸਮੇਂ ਦੀਆਂ ਸਰਕਾਰਾਂ ਨੇ ਕਾਰੋਬਾਰੀਆਂ ਨੂੰ ਬੇਹੱਦ ਪਰੇਸ਼ਾਨ ਕੀਤਾ ਹੈ, ਹਰ ਜਗ੍ਹਾ ਹਿੱਸਾ ਪਾਉਣ ਲਈ ਵੀ ਮਜਬੂਰ ਕੀਤਾ ਹੈ। ਉਹਨਾਂ ਕਿਹਾ ਕਿ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਚਾਹੁੰਦੇ ਹਾਂ। ਇਸ ਦੇ ਨਾਲ ਹੀ ਸੀਐਮ ਮਾਨ ਨੇ ਕਿਹਾ ਕਿ ਖੇਡਾਂ ਦੇ ਖੇਤਰ 'ਚ ਵੀ ਪੰਜਾਬੀ ਖਿਡਾਰੀਆਂ ਦਾ ਪ੍ਰਦਰਸ਼ਨ ਸ਼ਾਨਦਾਰ ਰਿਹਾ ਹੈ। ਉਹਨਾਂ ਕਿਹਾ ਕਿ ਪੰਜਾਬ ਨੂੰ ਨੰਬਰ ਇੱਕ ਬਣਾਵਾਂਗੇ ਤਾਂ ਦੇਸ਼ ਖੁਦ ਨੰਬਰ ਇੱਕ ਬਣ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ 'ਚ ਹੜ੍ਹਾਂ ਦੇ ਬਾਵਜੂਦ ਦੇਸ਼ ਨੂੰ ਡੇਢ ਲੱਖ ਮੈਟ੍ਰਿਕ ਟਨ ਚਾਵਲ ਮੁਹੱਈਆ ਕਰਵਾਇਆ ਹੈ।
ਅੱਜ ਦਾ ਇਹ ਜਿਹੜਾ ਸਮਾਗਮ ਹੈ, ਇਹ ਥੋੜ੍ਹਾ ਜਿਹਾ ਇੱਕ ਰਾਜਨੀਤੀ ਤੋਂ ਹਟ ਕੇ ਜਾਂ ਪੋਲੀਟੀਕਲੀ ਕੋਈ ਇੱਦਾਂ ਦਾ ਸਮਾਗਮ ਨਹੀਂ ਹੈਗਾ ਕਿ ਜਿਹਦੇ ਵਿੱਚ ਕੋਈ ਅਚੀਵਮੈਂਟਸ ਸਰਕਾਰਾਂ ਗਿਣਾਉਣ ਵੀ ਆਹ ਕਰਤਾ ਜੀ, ਉਹ ਕਰਤਾ, ਉਹ ਕਿਤੇ ਉਹਦੇ ਵਾਸਤੇ ਕੋਈ ਹੋਰ ਮੰਚ ਹੈਗੇ ਨੇ। ਇਹਦੇ ਵਿੱਚ ਇਹ ਦੱਸਣਾ ਕਿ ਤੁਹਾਡੇ ਕਹੇ ਤੇ ਆਹ ਕਰਨ ਲੱਗੇ ਆ। ਰਾਈਟ ਟੂ ਬਿਜ਼ਨਸ ਪੂਰੇ ਦੇਸ਼ ਦੇ ਵਿੱਚ ਕਿਸੇ ਸਟੇਟ ਨੇ ਇਹਨੂੰ ਪ੍ਰੋਪਰ ਤਰੀਕੇ ਨਾਲ ਲਾਗੂ ਨਹੀਂ ਕੀਤਾ। ਕਹਿੰਦੇ ਤਾਂ ਹਰੇਕ ਹੀ ਹੈ, ਪਰ ਪ੍ਰੋਪਰ ਤਰੀਕੇ ਨਾਲ ਨਹੀਂ ਕੀਤਾ ਰਾਈਟ ਟੂ ਬਿਜ਼ਨਸ ਦਾ ਜਿਹੜਾ ਐਕਟ ਹੈ। ਅਸੀਂ ਬਹੁਤ ਸਾਰੇ ਇੰਡਸਟਰੀਲਿਸਟਾਂ ਨਾਲ ਅਣਗਿਣਤ ਮੀਟਿੰਗਾਂ ਕੀਤੀਆਂ। ਈਵਨ ਜੇ ਕਿਤੇ ਕਿਸੇ ਦੇ ਵਿਆਹ ਸ਼ਾਦੀ ਤੇ ਜਾਂ ਕਿਸੇ ਖੁਸ਼ੀ ਗਮੀ ਤੇ ਇਕੱਠੇ ਵੀ ਹੁੰਦੇ ਸੀਗੇ, ਉੱਥੇ ਵੀ ਸਮਝ ਲਓ ਮੀਟਿੰਗ ਹੀ ਹੋ ਜਾਂਦੀ ਸੀ। ਇੱਕ ਵਾਰੀ ਮਿਲ ਕੇ, ਇੱਕ ਵਾਰੀ ਫਰਜ਼ ਕਰ ਲਓ ਕਿਸੇ ਵਿਆਹ ਤੇ ਗਿਆ, ਸ਼ਗਨ ਦੇ ਕੇ, ਜਾਂ ਫਿਰ ਜਿੰਨਾ ਚਿਰ ਪੇਰੈਂਟਸ ਜਾਂ ਦੂਲ੍ਹਾ ਦੁਲਹਨ ਨਹੀਂ ਆਉਂਦੇ ਓਨਾ ਚਿਰ ਟਾਈਮ ਮਿਲ ਜਾਂਦਾ ਅੱਧਾ ਪੌਣਾ ਘੰਟਾ, ਤਾਂ ਅੱਧਾ ਪੌਣਾ ਘੰਟਾ ਫਿਰ ਜੇ ਉੱਥੇ ਇੰਡਸਟਰੀਲਿਸਟ ਆਏ ਹੋਏ ਨੇ ਕੋਈ, ਉਹ ਆਪਣਾ ਆਪਣਾ ਸਲਾਹ ਦੱਸਦੇ ਨੇ, ਹੋ ਸਕਦਾ ਉਹ ਮੀਟਿੰਗ 'ਚ ਨਾ ਆ ਸਕਦੇ ਹੋਣ। ਸੋ ਇਸ ਤਰ੍ਹਾਂ ਇੱਕ ਸੋਸ਼ਲ, ਮੈਂ ਕਹੂੰਗਾ ਇਹ ਸੋਸ਼ਲ ਮੀਟਿੰਗਸ ਰਾਹੀਂ ਵੀ ਇਹਦੇ ਵਿੱਚ ਸੁਝਾਅ ਆਏ ਹੋਏ ਨੇ।
ਬਿਨਾਂ ਏਜੰਡੇ ਤੋਂ ਵੀ ਬਹੁਤ ਸਾਰੀਆਂ ਗੱਲਾਂ ਆਈਆਂ। ਕਈਆਂ ਨੇ ਲਿਖ ਕੇ ਭੇਜੀਆਂ, ਕਈਆਂ ਨੇ ਈਮੇਲ ਕੀਤੀ, ਕਈਆਂ ਨੇ ਫੋਨ ਤੇ ਦੱਸਿਆ, ਕਈ ਫਿਜ਼ੀਕਲੀ ਆ ਕੇ ਦੱਸ ਕੇ ਗਏ। ਉਸ ਤੋਂ ਬਾਅਦ ਫਿਰ ਇਹ ਪਾਲਿਸੀ ਜਿਹੜੀ ਹੈ ਇੰਪਲੀਮੈਂਟ ਹੋਈ ਹੈ। ਰਾਈਟ ਟੂ ਬਿਜ਼ਨਸ ਹਰ ਇੱਕ ਕਹਿ ਦਿੰਦਾ, but ease of doing business ਉਹ ਤੋਂ ਵੀ ਜ਼ਿਆਦਾ ਵੱਡੀ ਗੱਲ ਹੈ।
ਅਗਲੀ ਖਬਰ ਲੁਧਿਆਣਾ ਤੋਂ ਹੈ, ਜਿੱਥੇ ਪੰਜਾਬ ਪੁਲਿਸ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਕੋਲ ਹੋਏ ਐਨਕਾਊਂਟਰ ਮਾਮਲੇ 'ਚ ਸਨਸਨੀਖੇਜ ਖੁਲਾਸੇ ਕੀਤੇ ਗਏ ਨੇ। ਬੀਤੀ ਸ਼ਾਮ ਲਾਡੋਵਾਲ ਖੇਤਰ 'ਚ ਮੁਕਾਬਲੇ ਤੋਂ ਬਾਅਦ ਪਾਕਿਸਤਾਨ ਆਈਐਸਆਈ ਸਮਰਥਿਤ ਬਹੁਰਾਜੀ ਗੈਂਗਸਟਰ ਅੱਤਵਾਦੀ ਮੋਡਿਊਲ ਦਾ ਲੱਕ ਤੋੜ ਤੋਂ ਬਾਅਦ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਅੱਜ ਖੁਲਾਸਾ ਕੀਤਾ ਹੈ ਕਿ ਐਨਕਾਊਂਟਰ ਦੌਰਾਨ ਜ਼ਖਮੀ ਹੋਏ ਦੋਵੇਂ ਦੋਸ਼ੀ ਪਾਕਿਸਤਾਨ ਆਧਾਰਿਤ ਹੈਂਡਲਰ ਜਸਵੀਰ ਉਰਫ ਚੌਧਰੀ ਵੱਲੋਂ ਗ੍ਰਨੇਡ ਹਮਲਾ ਕਰਨ ਲਈ ਭੇਜੇ ਗਏ ਆਪਰੇਟਿਵ ਸਨ। ਇਹ ਮੋਡਿਊਲ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜਿਆ ਹੋਇਆ ਹੈ। ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਦੱਸਿਆ ਕਿ ਜ਼ਖਮੀ ਦੋਸ਼ੀ ਦੀਪਕ ਉਰਫ ਦੀਪੂ ਅਤੇ ਰਾਮਲਾਲ ਰਾਜਸਥਾਨ ਤੋਂ ਲੁਧਿਆਣਾ ਆਏ ਸਨ ਅਤੇ ਪਿਛਲੇ ਦੋ ਦਿਨਾਂ ਤੋਂ ਇੱਥੇ ਰਹਿ ਕੇ ਹਮਲੇ ਦੀ ਯੋਜਨਾ ਬਣਾ ਰਹੇ ਸਨ। ਉਹਨਾਂ ਕਿਹਾ ਕਿ ਇਹ ਇੱਕ ਨਵਾਂ ਅਤੇ ਖਤਰਨਾਕ ਰੁਝਾਨ ਹੈ, ਜਿਸ 'ਚ ਪਾਕਿਸਤਾਨ ਆਧਾਰਿਤ ਹੈਂਡਲਰ ਹੋਰ ਰਾਜਾਂ ਦੇ ਅਪਰਾਧੀਆਂ ਨੂੰ ਪੰਜਾਬ 'ਚ ਅੱਤਵਾਦੀ ਗਤੀਵਿਧੀਆਂ ਲਈ ਵਰਤ ਰਹੇ ਨੇ ਤਾਂ ਜੋ ਉਹ ਪਛਾਣ ਨਾ ਸਕਣ। ਇਸ ਤੋਂ ਪਹਿਲਾਂ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਕਾਊਂਟਰ ਇੰਟੈਲੀਜੈਂਸ ਯੂਨਿਟ ਨਾਲ ਮਿਲ ਕੇ ਫਿਰੋਜ਼ਪੁਰ ਦੇ ਸ਼ਮਸ਼ੇਰ ਸਿੰਘ, ਹਰਿਆਣਾ ਦੇ ਅਜੇ ਅਤੇ ਬਿਹਾਰ ਦੇ ਹਰਸ਼ ਕੁਮਾਰ ਓਝਾ ਨਾਮ ਦੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮੋਡਿਊਲ ਦਾ ਪਰਦਾਫਾਸ਼ ਕੀਤਾ ਸੀ। ਪੁਲਿਸ ਨੇ ਪੰਜ ਗ੍ਰਿਫਤਾਰ ਦੋਸ਼ੀਆਂ ਤੋਂ ਛਿਆਸੀ ਪੀ ਚੀਨੀ ਹੈਂਡ ਗ੍ਰਨੇਡ, ਪੰਜ ਤੀਹ ਬੋਰ ਦੇ ਪਿਸਤੌਲ ਅਤੇ ਲਗਭਗ ਚਾਲੀ ਤੋਂ ਜ਼ਿਆਦਾ ਜ਼ਿੰਦਾ ਰੌਂਦ ਬਰਾਮਦ ਕੀਤੇ ਨੇ, ਜਿਨ੍ਹਾਂ ਦੇ ਵੱਲੋਂ ਸਰਕਾਰੀ ਇਮਾਰਤਾਂ ਅਤੇ ਸੰਵੇਦਨਸ਼ੀਲ ਥਾਵਾਂ ਨੂੰ ਨਿਸ਼ਾਨਾ ਬਣਾਉਣ ਲਈ ਗ੍ਰਨੇਡ ਵਰਤਣ ਦੀ ਯੋਜਨਾ ਬਣਾਈ ਗਈ ਸੀ। ਹਾਲ ਹੀ 'ਚ ਲੁਧਿਆਣਾ ਪੁਲਿਸ ਨੇ ਪਾਕਿਸਤਾਨ ਆਈਐਸਆਈ ਬੈਕਡ 'ਚ ਹੋਰ ਗ੍ਰਨੇਡ ਮੋਡਿਊਲ ਵੀ ਬਰਾਮਦ ਕੀਤੇ ਸਨ, ਜਿਸ ਵਿੱਚ ਦਸ ਦੋਸ਼ੀ ਗ੍ਰਿਫਤਾਰ ਕੀਤੇ ਗਏ ਅਤੇ ਇੱਕ ਛਿਆਸੀ ਪੀ ਚੀਨੀ ਗ੍ਰਨੇਡ, ਇੱਕ ਕਾਲਾ ਕਿੱਟ ਅਤੇ ਦਸਤਾਨਿਆਂ ਦਾ ਸੈੱਟ ਬਰਾਮਦ ਕੀਤਾ ਗਿਆ ਸੀ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਗ੍ਰਿਫਤਾਰ ਹੋਏ ਸ਼ਮਸ਼ੇਰ ਸਿੰਘ ਦੀ ਨਿਸ਼ਾਨਦੇਹੀ ਤੇ ਬਿਹਾਰ ਦੇ ਰਹਿਣ ਵਾਲੇ ਹਰਸ਼ ਓਝਾ ਨੂੰ ਗ੍ਰਿਫਤਾਰ ਕੀਤਾ ਗਿਆ। ਪੁੱਛਗਿੱਛ 'ਚ ਪਤਾ ਲੱਗਾ ਕਿ ਓਝਾ ਗ੍ਰਨੇਡ ਸੁੱਟਣ 'ਚ ਨਿਪੁੰਨ ਹੈ ਅਤੇ ਉਸ ਨੂੰ ਵੀ ਪੰਜਾਬ 'ਚ ਹਮਲਾ ਕਰਨ ਲਈ ਕਿਹਾ ਗਿਆ ਸੀ। ਉਹ ਹਾਲ ਹੀ 'ਚ ਬਿਹਾਰ 'ਚ ਵੀ ਵਿਦੇਸ਼ੀ ਹੈਂਡਲਰ ਦੇ ਕਹਿਣ ਤੇ ਫਾਇਰਿੰਗ ਦੀ ਘਟਨਾ 'ਚ ਸ਼ਾਮਲ ਸੀ। ਸ਼ਮਸ਼ੇਰ ਦੀ ਹੀ ਨਿਸ਼ਾਨਦੇਹੀ ਤੇ ਹਰਿਆਣਾ ਤੋਂ ਅਜੇ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਦੇ ਕਬਜ਼ੇ 'ਚੋਂ ਦੋ ਪਿਸਤੌਲ ਬਰਾਮਦ ਕੀਤੇ ਗਏ। ਅਜੇ ਦਾ ਸੰਬੰਧ ਪਵਨ ਨਾਲ ਹੈ, ਜੋ ਲਾਰੈਂਸ ਬਿਸ਼ਨੋਈ ਗੈਂਗ ਦੇ ਹਰਪਾਲ ਸਿੰਘ ਉਰਫ ਹੈਰੀ ਦਾ ਭਰਾ ਹੈ ਅਤੇ ਜਿਸ ਨੇ ਮੁੰਬਈ 'ਚ ਅਦਾਕਾਰ ਸਲਮਾਨ ਖਾਨ ਦੇ ਘਰ ਤੇ ਫਾਇਰਿੰਗ ਕੀਤੀ ਸੀ।
ਗਰੁੱਪ 'ਚ ਪਾਤਾ ਜੀ, ਫੋਟੋਗ੍ਰਾਫ ਵੀ ਪਾਤੀਆਂ ਤਿੰਨੋਂ, ਅਹ, ਪੰਜਾਬੀ, ਅੰਗਰੇਜ਼ੀ ਤੇ ਹਿੰਦੀ ਦੇ ਪ੍ਰੈਸ ਨੋਟ ਤੁਹਾਨੂੰ ਪਾ ਦਿੱਤੇ। ਕੱਲ ਮੌਕੇ ਤੇ ਬਰੀਫ ਕੀਤਾ ਸੀਗਾ। ਬੇਸਿਕਲੀ ਇਹ ਟੈਰਰ ਮੋਡਿਊਲ ਜਿਹੜਾ ਹੈ, ਆਪਰੇਟ ਜਿਹੜਾ ਇਨਸਾਨ ਕਰ ਰਿਹਾ ਸੀਗਾ, ਉਹ ਪਾਕਿਸਤਾਨ ਬੈਠਾ ਹੈ, ਠੀਕ ਹੈ ਜੀ। ਵਰਚੁਅਲ ਨੰਬਰ ਚਲਾ ਰਿਹਾ ਸੀ। ਉਹ ਓਰੀਜਨਲੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਇੱਥੇ ਆਪਣੀ ਭੈਣ ਦੇ ਕੋਲ ਰਹਿੰਦਾ ਸੀਗਾ ਅਹ ਰਹਿਣ ਵਾਲਾ। ਉਹਨੇ ਟੱਚ ਕਰਾਇਆ ਜਿਹੜਾ ਪਾਕਿਸਤਾਨ ਹੈਂਡਲਰ ਜਿਹੜਾ ਬੈਠਾ, ਨੰਬਰ ਇੱਕ। ਨੰਬਰ ਦੋ, ਜਦ ਇਹਨੂੰ ਹੈਂਡ ਗ੍ਰਨੇਡ ਉਹਨੇ ਟਾਸਕ ਕੀਤਾ, ਇਹ ਮੁਕਰ ਗਿਆ ਕਿ ਜੀ ਮੈਂ ਨਹੀਂ ਫੇਂਕ ਸਕਦਾ। ਰੇਕੀ ਵਗੈਰਾ ਕਰ ਚੁੱਕਿਆ ਸੀਗਾ ਇਹ, ਬਟ ਐਨ ਮੌਕੇ ਤੇ ਇਹ ਮੁਕਰ ਗਿਆ ਕਿ ਸ਼ਮਸ਼ੇਰ ਕਿ ਮੈਂ ਨਹੀਂ ਫੇਂਕ ਸਕਦਾ। ਉਹਨੇ ਇੱਕ ਹੋਰ ਬੰਦੇ ਨੂੰ ਟੱਚ ਕੀਤਾ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ, ਭੋਜਪੁਰ ਡਿਸਟ੍ਰਿਕਟ ਦਾ ਇੱਕ ਪਿੰਡ ਹੈ, ਉੱਥੇ ਬਿਲੋਂਗ ਕਰਦਾ, ਔਰ ਉਹ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰ ਚੁੱਕਿਆ ਹੈ, ਗੋਲ ਗੋਲੀਆਂ ਵੀ ਚਲਾ ਚੁੱਕਿਆ, ਉਹਦਾ ਕ੍ਰਿਮੀਨਲ ਬੈਕ। ਤੀਜਾ ਬੰਦਾ ਜਿਹੜਾ ਅ, ਫੜਿਆ ਆਪਾਂ, ਜਿਹੜਾ ਹਰਿਆਣੇ ਦਾ ਫਤਿਹਾਬਾਦ ਦਾ ਰਹਿਣ ਵਾਲਾ ਹੈ, ਅਜੇ ਜਿਹਦਾ ਨਾਮ ਹੈ, ਆਇਆ ਸੀਗਾ ਜਿਹੜਾ ਸ਼ਮਸ਼ੀਰ ਨੇ ਚੱਕਿਆ ਸੀ। ਲਾਈਕ ਆਪਸ ਵਿੱਚ ਇਹ ਦੋਨੋਂ ਨਹੀਂ ਜਾਣਦੇ ਸੀ ਹੈ। ਉਹ ਉਨ ਸਭ ਉਨ ਸਭ ਨਾਲ ਡਾਇਰੈਕਟ ਇਨ ਟੱਚ ਸੀਗਾ। ਕਾਲਿੰਗ ਰੋਜ਼ ਹੋ ਰਹੀ ਸੀਗੀ ਇਹਨਾਂ, ਕਿਵੇਂ ਇਹਨੂੰ ਆਪਰੇਟ ਕਰਨਾ ਹੈ, ਉਹ ਵੀ ਨੇ ਉਹਨਾਂ ਨੂੰ YouTube ਤੋਂ ਡਾਊਨਲੋਡ ਕਰਕੇ ਦੱਸਿਆ। ਫਿਰ ਕਿੱਥੇ ਕਿੱਥੇ ਰੈਕੀ ਕੀਤੀ ਇਹਨਾਂ ਨੇ, ਉਹਦੀ ਵੀਡੀਓਜ਼ ਵੀ ਇਹਨਾਂ ਨੇ ਬਣਾਈਆਂ ਹੋਈਆਂ, ਉਹ ਵੀ ਸਾਡੇ ਕਬਜ਼ੇ 'ਚ ਹੈ। ਜਦ ਇਹ ਫੜਿਆ ਗਿਆ ਅਹ, ਬਿਹਾਰ ਵਾਲਾ, ਇਹਨੇ ਜਿਹੜਾ ਅਹ, ਬਾਹਰ ਪਾਕਿਸਤਾਨ ਅਹ, ਬੈਠਾ ਬੰਦਾ ਹੈ, ਇਹਨੇ ਟੱਚ ਕੀਤਾ ਜਿਹੜੇ ਰਾਜਸਥਾਨ ਦੇ ਰਹਿਣ ਵਾਲੇ ਹੈ ਕਿ ਤੁਸੀਂ ਇੱਥੇ ਆਓ, ਫਲਾਣਾ ਫਲਾਣਾ ਬੰਦਾ ਤੁਹਾਨੂੰ ਹੈਂਡ ਗ੍ਰਨੇਡ ਜਿਹੜਾ ਹੈ ਉਹ ਸਪਲਾਈ ਕਰ, ਇਹ ਗ੍ਰਨੇਡ ਜਿਹੜੇ ਹੈ ਡ੍ਰੌਪ ਕਰਨੇ। ਮੇਨ ਏਮ ਜਿਹੜਾ ਸੀਗਾ ਟੂ ਲਾਅ ਐਨਫੋਰਸਮੈਂਟ ਏਜੰਸੀ ਦਾ ਮੋਰਲ ਲੋ ਕਰਨ ਲਈ, ਲੋਕਾਂ 'ਚ ਭੈ ਪੈਦਾ ਕਰਨ ਲਈ, ਸਟੇਟ ਦਾ ਮਾਹੌਲ ਖਰਾਬ ਕਰਨ ਲਈ। ਇਹ ਇਹ ਸੀਗੀ ਬੇਸਿਕ ਬਰੀਫਿੰਗ। ਹੁਣ ਤੁਸੀਂ ਕੁਐਸਚਨ ਪੁੱਛੋ। ਨਾਟ ਮੈਂ ਏਰੀਆ ਮੈਂ ਫਿਰ ਦੱਸ ਰਿਹਾ ਜੀ, ਇੱਥੇ ਦੇ ਏਰੀਆਜ਼, ਕਿਸੇ ਹੋਰ ਸ਼ਹਿਰ ਦੇ ਵੀ ਏਰੀਆ ਸੀਗੇ। I will not disclose that. ਮੈਨੂੰ ਦੁਬਾਰਾ।
ਅਗਲੀ ਖਬਰ ਪੰਜਾਬ ਦੀਆਂ ਤਿੰਨੇ ਯੂਨੀਵਰਸਿਟੀਆਂ ਨਾਲ ਹੈ, ਜਿੱਥੇ ਹੁਣ ਸਾਂਝਾ ਕੈਲੰਡਰ ਦੀ ਪਾਲਣਾ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਪੰਜਾਬ ਦੀਆਂ ਤਿੰਨ ਯੂਨੀਵਰਸਿਟੀਆਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬੀ ਯੂਨੀਵਰਸਿਟੀ ਪਟਿਆਲਾ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਹੁਣ ਇੱਕ ਸਾਂਝੇ ਕੈਲੰਡਰ ਦੀ ਪਾਲਣਾ ਕਰਨਗੀਆਂ। ਤਿੰਨਾਂ ਯੂਨੀਵਰਸਿਟੀਆਂ ਲਈ ਦਾਖਲਾ ਪ੍ਰਕਿਰਿਆ ਵੀ ਪੰਜਾਬ ਸਰਕਾਰ ਦੇ ਦਾਖਲਾ ਪੋਰਟਲ ਰਾਹੀਂ ਕੀਤੀ ਜਾਵੇਗੀ। ਉੱਚ ਸਿੱਖਿਆ ਵਿਭਾਗ ਨੇ ਤਿੰਨਾਂ ਯੂਨੀਵਰਸਿਟੀਆਂ ਨੂੰ ਇੱਕ ਪੱਤਰ ਜਾਰੀ ਕੀਤਾ ਹੈ, ਜਿਸ ਵਿੱਚ ਇਸ ਸੰਬੰਧ 'ਚ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ। ਤਿੰਨਾਂ ਯੂਨੀਵਰਸਿਟੀਆਂ ਅਤੇ ਉਹਨਾਂ ਨਾਲ ਸੰਬੰਧਿਤ ਕਾਲਜਾਂ ਲਈ ਦਾਖਲਾ ਪ੍ਰਕਿਰਿਆ ਅਗਲੇ ਅਕਾਦਮਿਕ ਸੈਸ਼ਨ ਦੋ ਹਜ਼ਾਰ ਛੱਬੀ ਸਤਾਈ ਤੋਂ ਪੂਰੀ ਤਰ੍ਹਾਂ ਕੇਂਦਰੀਕ੍ਰਿਤ ਹੋ ਜਾਵੇਗੀ।
ਯੂਨੀਵਰਸਿਟੀਆਂ ਨੂੰ ਜਾਰੀ ਇੱਕ ਪੱਤਰ 'ਚ ਪੰਜਾਬ ਉੱਚ ਸਿੱਖਿਆ ਵਿਭਾਗ ਨੇ ਸਪਸ਼ਟ ਤੌਰ ਤੇ ਕਿਹਾ ਕਿ ਸਰਕਾਰ ਇੱਕ ਕੇਂਦਰੀਕ੍ਰਿਤ ਆਨਲਾਈਨ ਦਾਖਲਾ ਪ੍ਰਕਿਰਿਆ ਲਾਗੂ ਕਰ ਰਹੀ ਹੈ। ਇਸ ਤਹਿਤ ਤਿੰਨਾਂ ਯੂਨੀਵਰਸਿਟੀਆਂ ਅਤੇ ਉਹਨਾਂ ਨਾਲ ਸੰਬੰਧਿਤ ਕਾਲਜਾਂ 'ਚ ਯੂਜੀ ਅਤੇ ਪੀਜੀ ਕੋਰਸਾਂ ਲਈ ਦਾਖਲੇ, ਛੁੱਟੀਆਂ ਅਤੇ ਪ੍ਰੀਖਿਆ ਦੀਆਂ ਤਰੀਕਾਂ ਇੱਕੋ ਜਿਹੀਆਂ ਹੋਣਗੀਆਂ। ਉੱਚ ਸਿੱਖਿਆ ਵਿਭਾਗ ਨੇ ਇਹ ਪੱਤਰ ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੀਆਂ ਕਾਲਜ ਵਿਕਾਸ ਕੌਂਸਲਾਂ ਨੂੰ ਭੇਜਿਆ ਹੈ। ਹੁਣ ਤੱਕ ਤਿੰਨੇ ਯੂਨੀਵਰਸਿਟੀਆਂ ਯੂਜੀ ਅਤੇ ਪੀਜੀ ਕੋਰਸਾਂ ਲਈ ਆਪਣੀਆਂ ਆਨਲਾਈਨ ਦਾਖਲਾ ਪ੍ਰਕਿਰਿਆ ਚਲਾਉਂਦੀਆਂ ਸਨ। ਵੱਖਰੀ ਪ੍ਰਕਿਰਿਆਵਾਂ ਦੇ ਕਾਰਨ ਵਿਦਿਆਰਥੀਆਂ ਨੂੰ ਤਿੰਨ ਵੱਖ-ਵੱਖ ਥਾਵਾਂ ਤੇ ਆਨਲਾਈਨ ਅਰਜ਼ੀ ਦੇਣੀ ਪੈਂਦੀ ਹੈ। ਇਸ ਤੋਂ ਇਲਾਵਾ ਉਹਨਾਂ ਦੀਆਂ ਦਾਖਲਾ ਪ੍ਰੀਖਿਆਵਾਂ ਦੀਆਂ ਤਰੀਕਾਂ ਅਕਸਰ ਟਕਰਾਉਂਦੀਆਂ ਨੇ, ਜਿਸ ਨਾਲ ਵਿਦਿਆਰਥੀਆਂ ਨੂੰ ਅਸੁਵਿਧਾ ਹੁੰਦੀ ਹੈ। ਇੱਕ ਸਾਂਝਾ ਕੈਲੰਡਰ ਲਾਗੂ ਕਰਨ ਦੇ ਨਾਲ ਤਿੰਨ ਯੂਨੀਵਰਸਿਟੀਆਂ ਲਈ ਦਾਖਲਾ ਸਮਾਂ ਸਾਰਣੀ, ਗਰਮੀਆਂ ਅਤੇ ਸਰਦੀਆਂ ਦੀਆਂ ਛੁੱਟੀਆਂ, ਜਨਤਕ ਛੁੱਟੀਆਂ ਦੇ ਕੈਲੰਡਰ ਅਤੇ ਪ੍ਰੀਖਿਆ ਦੀਆਂ ਤਰੀਕਾਂ ਨੂੰ ਏਕੀਕ੍ਰਿਤ ਕੀਤਾ ਜਾਵੇਗਾ। ਪੂਰਾ ਕੈਲੰਡਰ ਆਨਲਾਈਨ ਦਾਖਲਾ ਪੋਰਟਲ ਤੇ ਆਧਾਰਿਤ ਹੋਵੇਗਾ। ਵਿਦਿਆਰਥੀ ਪੰਜਾਬ ਗਵਰਨਮੈਂਟ ਐਡਮਿਸ਼ਨ ਪੋਰਟਲ ਰਾਹੀਂ ਆਨਲਾਈਨ ਅਰਜ਼ੀ ਦੇਣਗੇ। ਮੈਰਿਟ ਕਾਉਂਸਲਿੰਗ ਅਤੇ ਸੀਟ ਅਲਾਟਮੈਂਟ ਇੱਕੋ ਪਲੇਟਫਾਰਮ ਰਾਹੀਂ ਕੀਤੀ ਜਾਵੇਗੀ। ਕਾਲਜਾਂ 'ਚ ਸੀਟਾਂ ਦੀ ਸਥਿਤੀ ਨੂੰ ਅਸਲ ਸਮੇਂ 'ਚ ਅਪਡੇਟ ਕੀਤਾ ਜਾਵੇਗਾ। ਦਸਤਾਵੇਜ਼ਾਂ ਦੀ ਤਸਦੀਕ ਵੀ ਆਨਲਾਈਨ ਕੀਤੀ ਜਾਵੇਗੀ। ਅਗਲੀ ਖਬਰ ਅੰਮ੍ਰਿਤਸਰ ਤੋਂ ਹੈ, ਜਿੱਥੇ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਪੰਜਾਬ 'ਚ ਵੱਧ ਰਹੇ ਗੈਂਗ ਵਾਰ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਹੈ। aam aadmi party ਦੇ ਮੁੱਖ ਬੁਲਾਰੇ ਅਤੇ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਗੈਂਗਸਟਰ ਵਿਰੋਧੀ ਮੁਹਿੰਮ ਬਾਰੇ ਵਿਸਥਾਰ 'ਚ ਜਾਣਕਾਰੀ ਦਿੱਤੀ ਹੈ। ਧਾਲੀਵਾਲ ਨੇ ਕਿਹਾ ਹੈ ਕਿ ਸਾਲ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨੇ ਸਮਾਜ ਵਿਰੋਧੀ ਤੱਤਾਂ ਦੇ ਖਿਲਾਫ ਸਭ ਤੋਂ ਵੱਡੀ ਕਾਰਵਾਈ ਕੀਤੀ ਹੈ। ਉਹਨਾਂ ਦੱਸਿਆ ਕਿ ਹੁਣ ਤੱਕ ਤਿੰਨ ਸੌ ਦਸ ਤੋਂ ਵੱਧ ਐਫ ਆਈ ਆਰਾਂ ਗੈਂਗਸਟਰਾਂ, ਗੁੰਡਿਆਂ ਅਤੇ ਬਦਮਾਸ਼ੀ ਤੱਤਾਂ ਦੇ ਖਿਲਾਫ ਕੀਤੀਆਂ ਗਈਆਂ ਨੇ। ਇਸ ਦੌਰਾਨ ਕਾਰਵਾਈ ਵਿੱਚ ਤਿੰਨ ਸੌ ਦੋ ਜ਼ਖਮੀ ਹੋਏ ਨੇ ਅਤੇ ਤੀਹ ਦੇ ਕਰੀਬ ਗੈਂਗਸਟਰ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ ਨੇ। ਪੁਲਿਸ ਦੇ ਵੀ ਉਨਤਾਲੀ ਜਵਾਨ ਜ਼ਖਮੀ ਹੋਏ ਨੇ ਅਤੇ ਤਿੰਨ ਸ਼ਹੀਦ ਹੋਏ ਨੇ, ਜੋ ਇਹ ਦਰਸਾਉਂਦਾ ਹੈ ਕਿ ਪੰਜਾਬ ਪੁਲਿਸ ਨੇ ਆਪਣੀ ਜਾਨ ਦੀ ਪਰਵਾਹ ਬਿਨਾਂ ਜ਼ਮੀਨੀ ਪੱਧਰ ਤੇ ਦਲੇਰੀ ਨਾਲ ਮੁਹਿੰਮ ਚਲਾਈ ਹੈ। ਕੁਲਦੀਪ ਸਿੰਘ ਧਾਲੀਵਾਲ ਨੇ ਹਾਲ ਹੀ ਦੇ ਅੰਮ੍ਰਿਤਸਰ, ਲੁਧਿਆਣਾ ਵਿੱਚ ਹੋਏ ਪੁਲਿਸ ਆਪਰੇਸ਼ਨਾਂ ਦਾ ਜ਼ਿਕਰ ਕਰਦੇ ਹੋਏ ਕਿਹਾ ਕਿ ਜਿਵੇਂ ਹੀ ਕੋਈ ਗੈਂਗਸਟਰ ਹਰਕਤ ਕਰਦਾ ਹੈ, ਪੁਲਿਸ ਤੁਰੰਤ ਐਕਟਿਵ ਹੋ ਜਾਂਦੀ ਹੈ ਅਤੇ ਉਹਨਾਂ ਨੂੰ ਫੜਨ ਜਾਂ ਖਤਮ ਕਰਨ ਲਈ ਤੁਰੰਤ ਕਾਰਵਾਈ ਕਰਦੀ ਹੈ। ਉਹਨਾਂ ਕਿਹਾ ਕਿ ਕੱਲ੍ਹ ਹੀ ਜੋ ਟੈਕਸੀ ਵਾਲੇ ਨਾਲ ਮੁਕਾਬਲਾ ਹੋਇਆ, ਉਸ 'ਚ ਉਹ ਸ਼ਖਸ ਫੜਿਆ ਗਿਆ ਜਿਸ ਨੇ ਕੁਝ ਦਿਨ ਪਹਿਲਾਂ ਇੱਕ ਨਾਗਰਿਕ ਦੀ ਹੱਤਿਆ ਕੀਤੀ ਸੀ। ਕੁਲਦੀਪ ਧਾਲੀਵਾਲ ਨੇ ਦਾਅਵਾ ਕੀਤਾ ਹੈ ਕਿ ਸਰਹੱਦ ਪਾਰੋਂ ਪਾਕਿਸਤਾਨੀ ਤਾਕਤਾਂ ਇਹ ਸਮਾਜ ਵਿਰੋਧੀ ਤੱਤਾਂ ਨੂੰ ਪ੍ਰੋਤਸਾਹਿਤ ਕਰਦੀਆਂ ਨੇ, ਪਰ ਪੰਜਾਬ ਸਰਕਾਰ ਨੇ ਕਦੇ ਵੀ ਉਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ। ਉਹਨਾਂ ਕਿਹਾ ਕਿ ਮੁੱਖ ਮੰਤਰੀ bhagwant mann ਨੇ ਸਪਸ਼ਟ ਕੀਤਾ ਹੈ ਕਿ ਗੈਂਗਸਟਰ ਜਾਂ ਤਾਂ ਆਪਣੀਆਂ ਹਰਕਤਾਂ ਛੱਡ ਦੇਣ ਜਾਂ ਮੁੱਖ ਧਾਰਾਵਾਂ ਵਿੱਚ ਆ ਜਾਣ ਜਾਂ ਫਿਰ ਪੰਜਾਬ ਛੱਡ ਦੇਣ, ਕਿਉਂਕਿ ਪੰਜਾਬ 'ਚ ਉਹਨਾਂ ਲਈ ਕੋਈ ਜਗ੍ਹਾ ਨਹੀਂ ਹੈ।
ਅੱਜ ਆਪਾਂ ਤੁਹਾਡੇ ਨਾਲ ਪੰਜਾਬ ਦੇ ਅੰਦਰ ਜਿਹੜੇ ਅਮਨ ਕਾਨੂੰਨ ਨੂੰ ਭੰਗ ਕਰਨ ਵਾਲੇ ਬੰਦੇ ਆ, ਜਿਹੜੇ ਗੈਂਗਸਟਰ, ਗੁੰਡੇ, ਬਦਮਾਸ਼ ਜਿਹੜੇ ਆ, ਉਹਨਾਂ ਦੇ ਖਿਲਾਫ ਜਿਹੜੀ ਉਹਨਾਂ ਦੇ ਖਿਲਾਫ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਜੰਗ ਲੜ ਰਹੀ ਹੈ, ਉਹਦੇ ਬਾਰੇ 'ਚ ਦੋ ਚਾਰ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਪਹਿਲਾਂ ਤੇ ਤੁਸੀਂ ਸਾਰਿਆਂ ਦਾ, ਜਿਹਦੇ ਤੁਸੀਂ ਮੀਡੀਆ ਵਾਲੇ ਸਾਥੀ ਆਏ ਹੋ ਅੰਮ੍ਰਿਤਸਰ ਦੇ, ਸਾਰਿਆਂ ਦਾ ਬੜਾ ਧੰਨਵਾਦ ਹੈ। ਜਿਹੜੀ ਅਸੀਂ ਲੜਾਈ ਬਾਈ ਦੇ ਵਿੱਚ, ਤੇਈ, ਚੌਵੀ ਤੇ ਪੱਚੀ ਦੇ ਵਿੱਚ ਹੁਣ ਤੱਕ ਜਿਹੜੀ ਲੜਾਈ ਅਸੀਂ ਲੜੀ ਹੈ, ਉਹ ਤਿੰਨ ਸੌ ਤੇ ਦਸ ਐਫ ਆਈ ਆਰਾਂ ਜਿਹੜੀਆਂ ਸਮਾਜ ਵਿਰੋਧੀ ਤੱਤਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ, ਗੁੰਡਿਆਂ ਦੇ ਖਿਲਾਫ, ਬਦਮਾਸ਼ਾਂ ਦੇ ਖਿਲਾਫ ਜਿਹੜਾ ਉਹ ਦਰਜ ਕੀਤੀਆਂ, ਔਰ ਤਿੰਨ ਸੌ ਦੋ ਦੇ ਕਰੀਬ ਗੈਂਗਸਟਰ ਜਿਹੜੇ ਇਹਦੇ ਵਿੱਚ ਜ਼ਖਮੀ ਹੋਏ, ਔਰ ਤੀਹ ਦੇ ਕਰੀਬ ਅਸੀਂ ਹੁਣ ਤੱਕ ਜਿਹੜੇ ਗੈਂਗਸਟਰ ਹਿੱਟ ਕੀਤੇ ਜਿਨ੍ਹਾਂ ਦੀ ਡੈਥ ਹੋਈ, ਔਰ ਸਾਡੇ ਪੁਲਿਸ ਵਾਲੇ ਉਨਤਾਲੀ ਉਨਤਾਲੀ ਪੁਲਿਸ ਅਫਸਰ ਜਿਹੜੇ ਆ, ਮੁਲਾਜ਼ਮ ਜਿਹੜੇ ਆ, ਉਹ ਮਤਲਬ ਜਿਹੜੇ ਉਹ ਜ਼ਖਮੀ ਹੋਏ, ਔਰ ਤਿੰਨ ਬੰਦੇ ਜਿਹੜੇ ਸਾਡੇ ਪੁਲਿਸ ਦੇ ਜਵਾਨ ਜਿਹੜੇ ਉਹ ਸ਼ਹੀਦ ਹੋਏ। ਔਰ ਇਹ ਜੰਗ ਜਾਰੀ ਆ। ਜਿੱਦਾਂ ਪਿਛਲੇ ਦੋ ਦਿਨ ਚ ਵੀ ਤੁਸੀਂ ਦੇਖਿਆ ਕਿ ਪੁਲਿਸ ਲੁਧਿਆਣਾ, ਅੰਮ੍ਰਿਤਸਰ ਦੇ ਵਿੱਚ ਜਿੱਥੇ ਵੀ ਕਿਤੇ ਗੈਂਗਸਟਰ ਜਿਹੜੇ ਆ, ਜਿੱਥੇ ਕਿਤੇ ਕੋਈ ਕਾਰਵਾਈ ਕਰਦੀ ਆ, ਤੇ ਸਾਡੀ ਪੁਲਿਸ, ਸਾਡੇ ਅਫਸਰ, ਸਾਡੀ ਪੁਲਿਸ ਫੋਰਸ ਜਿਹੜੀ ਆ ਉਸੇ ਵੇਲੇ ਹੀ ਐਕਟਿਵ ਹੋ ਕੇ ਤੇ ਉਹਨਾਂ ਨੂੰ ਖਤਮ ਕਰਨ ਲਈ, ਉਹਨਾਂ ਨੂੰ ਫੜਨ ਵਾਸਤੇ ਰਾਤ ਦਿਨ ਕਰਕੇ। ਔਰ ਬਹੁਤ ਸਾਰੇ ਕੇਸ ਇਦਾਂ ਦੇ ਆ ਜਿਹੜੇ ਸਾਡੇ ਪੁਲਿਸ ਅਫਸਰਾਂ ਨੇ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਜਿਹੜੇ ਦੋਸ਼ੀ ਫੜ ਲਏ। ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਕੱਲ ਜਿਹੜਾ ਇੱਕ ਗੈਂਗਸਟਰ ਦੇ ਨਾਲ ਮੁਕਾਬਲਾ ਆਇਆ, ਉਹ ਬੰਦਾ ਸੀਗਾ ਜਿਹਨੇ ਦੋ ਦਿਨ ਪਹਿਲਾਂ ਮਤਲਬ ਛਾਟੇ ਬਾਜ਼ਾਰ ਦੇ ਵਿੱਚ ਇੱਕ ਦਵਿੰਦਰ ਸਿੰਘ ਨਾਮ ਦੀ ਸਿਵਲੀਅਨ ਦੀ ਜਿਹੜੀ ਡੈਥ ਕਰਤੀ ਸੀ, ਗੋਲੀ ਮਾਰਤੀ ਸੀਗੀ। ਇੰਨੀ ਛੇਤੀ ਮਤਲਬ ਜਿਹੜਾ ਅਸੀਂ ਉਸੇ ਲਈ ਕਰ ਦਿੰਦੇ ਹਾਂ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਿਉਂਕਿ ਇੱਕ ਤਾਂ ਅਸੀਂ ਪਾਕਿਸਤਾਨ ਦੇ ਗੁਆਂਢੀ ਹਾਂ, ਪਾਕਿਸਤਾਨ ਦੇ ਨਾਲ ਹੈ, ਇੱਕ ਜਿਹੜੇ ਪੰਜਾਬ ਵਿਰੋਧੀ ਤਾਕਤਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਉਹ ਇਹਨਾਂ ਗੈਂਗਸਟਰਾਂ ਨੂੰ, ਗੁੰਡਿਆਂ ਨੂੰ, ਇਹਨਾਂ ਨੂੰ ਹੱਲਾਸ਼ੇਰੀ ਦਿੰਦੀਆਂ। ਉਹਨਾਂ ਤਾਕਤਾਂ ਨੂੰ ਅਸੀਂ ਹੁਣ ਤੱਕ ਕਾਮਯਾਬ ਨਹੀਂ ਹੋਣ ਦਿੱਤਾ।
ਔਰ ਅੱਗੇ ਵੀ ਕਾਮਯਾਬ ਨਹੀਂ ਹੋਣ ਦਿਆਂਗੇ।
ਅਗਲੀ ਖਬਰ ਜਲਾਲਾਬਾਦ ਤੋਂ ਹੈ, ਜਿੱਥੇ ਲੜਕੀਆਂ ਵੱਲੋਂ ਪੰਜਾਬ ਰੋਡਵੇਜ਼ ਦੀ ਬੱਸ ਨੂੰ ਘੇਰ ਕੇ ਜ਼ਬਰਦਸਤ ਹੰਗਾਮਾ ਕੀਤਾ ਗਿਆ। ਜਲਾਲਾਬਾਦ ਬੱਸ ਸਟੈਂਡ ਤੇ ਅੱਜ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਕੁਝ ਔਰਤਾਂ ਨੇ ਫਾਜ਼ਿਲਕਾ ਤੋਂ ਚੰਡੀਗੜ੍ਹ ਜਾ ਰਹੀ ਪੰਜਾਬ ਰੋਡਵੇਜ਼ ਬੱਸ ਨੂੰ ਘੇਰ ਲਿਆ। ਮਹਿਲਾਵਾਂ ਦਾ ਦੋਸ਼ ਹੈ ਕਿ ਬੱਸ ਦੇ ਡਰਾਈਵਰ ਅਤੇ ਕੰਡਕਟਰ ਨੇ ਉਹਨਾਂ ਨਾਲ ਭੱਦੀ ਭਾਸ਼ਾ ਵਰਤੀ, ਜਿਸ ਕਾਰਨ ਹਾਈਵੇ ਤੇ ਜਾਮ ਲੱਗ ਗਿਆ। ਜਾਣਕਾਰੀ ਅਨੁਸਾਰ ਜਦੋਂ ਬੱਸ ਜਲਾਲਾਬਾਦ ਪਹੁੰਚੀ ਤਾਂ ਕੁਝ ਔਰਤਾਂ ਬੱਸ 'ਚ ਚੜ੍ਹ ਰਹੀਆਂ ਸਨ। ਕੰਡਕਟਰ ਨੇ ਉਹਨਾਂ ਨੂੰ ਅੱਗੇ ਵੱਲ ਜਾਣ ਲਈ ਕਿਹਾ, ਜਿਸ ਦੌਰਾਨ ਦੋਵਾਂ ਧਿਰਾਂ 'ਚ ਤਕਰਾਰ ਹੋ ਗਈ। ਬੀਬੀਆਂ ਦਾ ਦੋਸ਼ ਹੈ ਕਿ ਕੰਡਕਟਰ ਨੇ ਉਹਨਾਂ ਨਾਲ ਅਪਮਾਨਜਨਕ ਸ਼ਬਦ ਵਰਤੇ, ਜਿਸ ਮਗਰੋਂ ਮਾਮਲੇ ਨੇ ਹੋਰ ਤੂਲ ਫੜ ਲਈ ਅਤੇ ਔਰਤਾਂ ਨੇ ਬੱਸ ਦਾ ਘਿਰਾਓ ਕਰ ਦਿੱਤਾ। ਕੰਡਕਟਰ ਦਾ ਕਹਿਣਾ ਹੈ ਕਿ ਬੱਸ ਦੀ ਸਮਰੱਥਾ ਪੰਜਾਹ ਬੰਦਿਆਂ ਦੀ ਸੀ, ਪਰ ਉਸ ਦੇ ਵਿੱਚ ਸੌ ਤੋਂ ਵੱਧ ਸਵਾਰੀਆਂ ਸਨ। ਭੀੜ ਅਤੇ ਟਿਕਟ ਕੱਟਣ ਦੇ ਚੱਲਦੇ ਉਸ ਦੀ ਔਰਤਾਂ ਨਾਲ ਬਹਿਸ ਹੋਈ, ਪਰ ਉਸ ਨੇ ਭੱਦੇ ਸ਼ਬਦ ਵਰਤਣ ਤੋਂ ਇਨਕਾਰ ਕੀਤਾ। ਵਿਵਾਦ ਵਧਣ ਤੇ ਪੁਲਿਸ ਮੌਕੇ ਤੇ ਪਹੁੰਚੀ। ਪੁਲਿਸ ਨੇ ਜਾਮ ਖੁਲਵਾਇਆ ਅਤੇ ਬੱਸ ਨੂੰ ਸਵਾਰੀਆਂ ਸਮੇਤ ਥਾਣੇ ਲੈ ਜਾਇਆ ਗਿਆ, ਜਿੱਥੇ ਦੋਵਾਂ ਪਾਸਿਆਂ ਦੀ ਗੱਲ ਸੁਣ ਕੇ ਅਗਲਾ ਫੈਸਲਾ ਲਿਆ ਜਾਵੇਗਾ। ਪੰਜਾਬ ਰੋਡਵੇਜ਼ ਯੂਨੀਅਨ ਦੇ ਪ੍ਰਧਾਨ ਪ੍ਰਿਤਪਾਲ ਸਿੰਘ ਗਿੱਲ ਵੀ ਮੌਕੇ ਤੇ ਪਹੁੰਚੇ। ਉਹਨਾਂ ਨੇ ਸਰਕਾਰ ਤੇ ਨਵੀਆਂ ਬੱਸਾਂ ਨਾ ਦੇਣ ਦਾ ਦੋਸ਼ ਲਗਾਇਆ। ਉਹਨਾਂ ਕਿਹਾ ਕਿ ਪੰਜਾਹ ਦੀ ਸਮਰੱਥਾ ਵਾਲੀ ਬੱਸ 'ਚ ਸੌ ਤੋਂ ਵੱਧ ਲੋਕ ਚੜ੍ਹਦੇ ਨੇ, ਬੱਸਾਂ ਘੱਟ ਹਨ, ਸਵਾਰੀਆਂ ਜ਼ਿਆਦਾ ਹਨ ਅਤੇ ਦੋਸ਼ ਡਰਾਈਵਰ ਕੰਡਕਟਰ ਤੇ ਲੱਗ ਜਾਂਦੇ ਨੇ।